ਜਨਰਲ ਸਿੰਘ ਪਿੰਡਰਾ ਵਾਲੇ ਸਨ ਉਹਨਾਂ ਤੋਂ ਅਮਤ ਤੁਸੀਂ ਸਕੇ ਹੀ ਜਾਂ ਆਪਣੇ ਵੱਡੇ ਬਜ਼ੁਰਗਾਂ ਨੇ ਸਕੇ ਹੀ ਮੈਂ ਜੀ ਜਦੋਂ ਇਹਨਾਂ 84 ਤੋਂ ਪਹਿਲਾਂ ਦੀ ਗੱਲ ਆ ਉਦੋਂ ਸਾਡੇ ਪਿੰਡਾਂ 'ਚ ਬਹੁਤ ਸੀ ਬਾਈਕਾਟ ਕੀਤਾ ਹੀ ਅਸੀਂ ਇਲੈਕਸ਼ਨਾਂ ਦੇ ਵਿੱਚ ਵੀ ਬਾਈਕਾਟ ਕੀਤਾ ਉਹ 94 'ਚ ਮੈਂ ਇਹਨੂੰ ਸੁਰਤਤਾ ਪੂਰੀ ਤੇ ਉਦੋਂ ਪਹਿਲੇ ਮਹਿਤਿਆਣਾ ਸਾਹਿਬ ਸੰਤ ਪਿੰਡਰਾ ਵਾਲਿਆਂ ਨੇ ਅਮਰ ਸ਼ਕਤੀ ਬਹੁਤ ਵੱਡੇ ਲੈਵਲ ਤੇ ਅਮਰਤਪਾਨ ਕਰਵਾਏ ਗਏ ਪੰਜਾਬ ਚ ਪੂਰੇ ਜਿੱਥੇ ਕਰਵਾਏ ਤੇ ਮੇਰੇ ਪਿੰਡੋਂ ਟਰਾਲੀਆਂ ਭਰ ਕੇ ਸਾਰਾ ਪਿੰਡ ਹੀ ਅਮਰ ਸ਼ਕਤ ਆ ਗਿਆ ਲਗਭਗ ਅਸੀਂ ਛੋਟੇ ਛੋਟੇ ਸੀਗੇ ਤੇ ਮੈਂ ਵੀ ਜਿੱਦ ਕਰੀ ਵੀ ਮੈਂ ਅਮਰ ਸ਼ਕਤਣਾ ਠੀਕ ਹੈ ਮੌਕੇ ਤੇ ਖੜ ਕੇ ਕਿ ਸ਼ਹਿਰਾ ਸਮਾਇਆ ਗਿਆ ਜਿਹੜੇ ਕੱਪੜੇ ਸਉਣ ਵਾਲੀ ਪਹਿਨ ਸੀ ਸਾਡੇ ਪਿੰਡ ਯੂਟੂਬਰ ਲੈ ਕੇ ਮੈਨੂੰ ਮੈਂ ਚੂਲਾ ਛੱਕਿਆ ਸੀ ਦਰਬਾਰ ਉੱਥੇ ਅੱਛਾ ਸੰਤਾਂ ਤੋਂ ਤੇ ਉਹ ਅੰਮ੍ਰਿਤ ਛੱਕਿਆ ਸੀ ਫਿਰ ਜਦੋਂ ਪੰਜਾਬ 'ਚ ਕਾਲਾ ਦੌਰ ਆਇਆ ਜਦੋਂ 92 ਤੋਂ ਬਾਅਦ ਸਰਕਾਰ ਆਈ ਫਿਰ ਨਸਲ ਕੁਛੀ ਸਾਡੀ ਜਿਹੜੀ ਹੋਈ ਉਹਦੇ ਵਿੱਚ ਮਾਮਾ ਨੇ ਪੁੱਤਾਂ ਦੇ ਜੂੜੇ ਕਟਾਤੇ ਬਹੁਤ ਸਾਡੇ ਅੱਧੇ ਪਿੰਡ ਦੇ ਲੋਕਾਂ ਨੇ ਜੂੜੇ ਕਟਾਤੇ ਸਾਨੂੰ ਵੀ ਫਿਰ ਇੱਕ ਉਹ ਰਿਵਾਜ ਇੰਦਾ ਚੱਲਿਆ ਵੇ ਵੱਡੇ ਵੱਡੀਆਂ ਬੁੱਧਾਂ ਸੰਧੀ ਦਾਤ ਹੁਣ ਵਾਲੀਆਂ ਰੱਖਣ ਵਾਲਾ ਤੇ ਅਸੀਂ ਵੀ ਉਸ ਬਹਿਣ ਦੇ ਵਿੱਚ ਬੈਠ ਕੇ ਫਿਰ ਵਾਲ ਕਟਾਤੇ ਤੇ ਮਹਾਰਾਜ ਨੇ ਹੁਣ ਦੁਬਾਰਾ ਫਿਰ 2017 'ਚ ਜਾ ਕੇ ਤਾਜ ਬਖਸ਼ਿਆ ਜੀ ਤੇ ਸੰਤ ਜੀ ਜਿੰਕ ਪਿੰਡ ਰਵਾਲੇ ਤੋਂ ਛੋਟੇ ਹੁੰਦਿਆਂ ਨੇ ਚੂਲਾ ਛੱਕਿਆ ਹੋਇਆ ਉਹਨਾਂ ਦਾ ਥਾਪੜਾ ਜਿਹੜਾ ਮਿਲਿਆ ਹੋਇਆ ਸ਼ਾਇਦ ਅੱਜ ਇੱਥੇ ਜ਼ਿਕਰ ਜੋ ਕਰ ਰਹੇ ਆ ਸ਼ਾਇਦ ਉਹਨਾਂ ਮਾਪੁਰਖਾਂ ਦੀ ਜੇ ਜੇ ਵੇਖਿਆ ਜਾਵੇ ਤਾਂ ਵੈਸੇ ਤੇ ਦੁਨੀਆ ਚਾਹੇ ਉਹ ਅਸੀਂ ਕਿਉਂ ਨਾ ਹੋ ਜਾਈਏ ਜਾਂ ਕੋਈ ਹੋਰ ਹੋਵੇ ਉਹਨਾਂ ਦੇ ਉੱਪਰ ਇਹ ਤਾਂ ਮਤਲਬ ਜਿਹੜਾ ਵਕਤ ਹੈ ਸਮਾਜ ਹੈ ਉਹਦਾ ਅਸਰ ਪੈਂਦਾ ਹੈ ਤਾਂ ਇਹ ਵੀ ਵੇਖਿਆ ਜਾਵੇ ਉਸ ਵਕਤ ਜਦੋਂ ਤੁਹਾਡਾ ਸੁਭਾਅ ਬਦਲਿਆ ਗਿਆ ਨਹੀਂ ਵੀ ਤੁਸੀਂ ਵੀ ਆਮ ਲੋਕਾਂ ਵਾਂਗ ਮਾਡਰਨ ਜੇ ਮੁੰਡੇ ਬਣ ਗਏ ਤਾਂ ਇਹ ਗੀਤ ਸੰਗੀਤ ਦਾ ਵੀ ਅਸਰ ਪੈਂਦਾ ਹੈ ਕੋਈ ਫਰਕ ਪੈਂਦਾ ਹੈ ਇਸਦਾ ਉਹਨਾਂ ਚੀਜ਼ਾਂ ਉਸ ਸਮੇਂ ਜੇ ਅਸੀਂ ਮਾਹੌਲ ਦੇਖਿਆ ਜਦੋਂ 92 ਤੋਂ ਬਾਅਦ ਨਾ ਸਪੈਸ਼ਲੀ ਇਹਨਾਂ ਨੇ ਮਤਲਬ ਸ਼ਹਿਰਾਂ ਦੇ ਵਿੱਚ ਆਰਕੈਸਟਰ ਲਾ ਲਾ ਕੇ ਗੀਤ ਸੰਗੀਤ ਨਾਲ ਲੋਕਾਂ ਨੂੰ ਜੋੜਿਆ ਦੀਵਾਲੀ ਦੇ ਫੰਕਸ਼ਨ ਕਰਾਏ ਹੋਲੀ ਦੇ ਕਰਾਏ ਲੋਹੜੀ ਦੇ ਪ੍ਰੋਗਰਾਮ ਨਾਚੀਆਂ ਤਾਂ ਜੋ ਪੰਜਾਬ ਦੇ ਲੋਕ ਨੌਜਵਾਨ ਉਧਰ ਨੂੰ ਜੁੜਨ ਜੀ ਤੇ ਉਹ ਚੀਜ਼ਾਂ ਦਾ ਅਸਰ ਫਿਰ ਜਦੋਂ ਇੱਕ ਉਮਰ ਹੁੰਦੀ ਚੜ੍ਹਦੀ ਜਦੋਂ 14 15 ਸਾਲ 18 ਸਾਲ ਦੀ ਉਮਰ 'ਚ ਅਸੀਂ ਪੈਰ ਧਰਦੇ ਆ ਉਹਦੇ ਬੰਦੇ ਨੂੰ ਐ ਲੱਗਦਾ ਹੁੰਦਾ ਵੀ ਮੈਂ ਹੀ ਰੱਬਾਂ ਸ਼ਾਇਦ ਵੀ ਕਹਿੰਨੀ ਮੈਂ ਹੀ ਸਭ ਕੁਝ ਐ ਜੋ ਉਹ ਸਮੇਂ ਉਹਨਾਂ ਨੇ ਸਾਨੂੰ ਲੋਕਾਂ ਨੂੰ ਬਹੁਤ ਸਾਰੇ ਕਰਾਹੇ ਪਾਇਆ ਜਿਹਦਾ ਨਤੀਜਾ ਜਿਵੇਂ ਅਸੀਂ ਇੱਥੇ ਤੱਕ ਰੁਕਤ ਰਹੇ ਆ ਲੋਕ ਬਹੁਤ سارے ਲੋਕ ਉਦੋਂ ਦੇ ਕਰਾਹੇ ਪਏ ਹੈ ਇੱਥੇ ਕਨੇ ਮੁੜੇ ਤੇ ਮਾਮਾ ਦੇ ਪੁੱਤ ਲੱਭੇ ਨਹੀਂ ਕਿੰਨੇ ਜੀ ਤੇ ਇਸ ਤੋਂ ਇਲਾਵਾ ਆਪਾਂ ਜਿਵੇਂ ਹੁਣ ਆਪਾਂ ਗੱਲ ਕਰੀ ਜਿਵੇਂ ਇੱਥੇ ਲਗਭਗ 750 ਤੋਂ ਵੀ ਉੱਪਰ ਹੈ ਵੈਸੇ ਤੇ ਲੈਂਪ ਨੂੰ ਤਾਂ ਲਗਭਗ 10000 ਲੋਕ ਹੁੰਦੇ ਨੇ ਜੀ ਰੂਟੀਨ 'ਚ ਵੀ ਕਿ ਪੱਕੇ ਜਿਹੜੇ ਇੱਥੇ 750 ਦੇ ਲਗਭਗ ਉਹ ਰਹਿੰਦੇ ਨੇ ਜਿਹੜੇ ਜਿਹੜਾ ਪਰਿਵਾਰ ਹੈ ਤਾਂ ਹੁਣ ਜਿਵੇਂ ਵੇਖੀ ਪਿਛਲੇ ਕੁਝ ਸਮੇਂ ਜੇ ਤੋਂ ਥੋੜਾ ਇਸ ਤਰ੍ਹਾਂ ਲੱਗ ਰਿਹਾ ਹੈ ਵੀ ਜਿਵੇਂ ਸੇਵਾ ਦਾ ਥੋੜਾ ਮੋਟਾ ਜਿਹਾ ਬੈਲੈਂਸ ਇਸ ਤਰ੍ਹਾਂ ਵਿਗੜਿਆ ਹੁੰਦਾ ਹੈ ਤਾਂ ਉਹਦੇ ਵਿੱਚ ਜਿਹੜੇ ਲੋਕ ਨੇ ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਸਹੀ ਕਰ ਸਕਦੇ ਨੇ ਕਿਉਂਕਿ ਕੋਈ ਸਮਾਨ ਬੋਤਲੇ ਹੁੰਦੇ ਜਿਵੇਂ ਆਪਾਂ ਜਿਵੇਂ ਕੀ ਤੇ ਮਾਵਾਂ ਆਈਆਂ ਨੇ ਉਹ ਵੱਧ ਲਏ ਨੇ ਜਿਹੜੀ ਜਿਹਦੀ ਲੋੜ ਨਹੀਂ ਆ ਕੋਈ ਉਹਦੇ ਬਾਰੇ ਜਿਹੜੀ ਸਤਿਿਕ ਕੁਝ ਕਹਿਣਾ ਚਾਹੋ ਵੀ ਇਹ ਇਦਾਂ ਕਰ ਸਕਦੀ ਸੰਗਤ ਬਿਲਕੁਲ ਵੀ ਜੀ ਅਸਲ 'ਚ ਤਾਂ ਬੈਠੇ ਦੇਖੋ ਜਿਵੇਂ ਆਪਾਂ ਘਰ 'ਚ ਸਮਾਨ ਲੈਣੇ ਆ ਜਿਹੜੀ ਚੀਜ਼ ਦੀ ਲੋੜ ਆ ਉਹੀ ਚੀਜ਼ ਹੋਵੇ ਘਰ 'ਚ ਨਾ ਕੋਈ ਆਪਾਂ ਇਹ ਵੀ ਨਹੀਂ ਆਪਣੇ ਮੂੰਗੀ ਲੱਗਣੀ ਆ ਮਹੀਨੇ ਦੇ ਵਿੱਚ 5 ਕਿਲੋ ਦੇ ਆਪਾਂ 50 ਕਿਲੋ ਲਿਆ ਕੇ ਰੱਖ ਲਈਏ ਨਾ ਉਹਨੂੰ ਘੋੜੇ ਲੱਗਣਾ ਖਰਾਬ ਹੀ ਹੋਣੀ ਉਵੇਂ ਸਾਡੇ ਘਰ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ ਵੀ ਸੰਗਤ ਨੂੰ ਬੇਨਤੀ ਕਰਦੇ ਆ ਪੁੱਛ ਕੇ ਸਾਤ ਤੋਂ ਜਿਹੜੀ ਚੀਜ਼ ਚਾਹੀਦੀ ਉਹ ਲਿਆ ਕੇ ਦੇਣ ਸਾਨੂੰ ਇਹ ਤੋਂ ਲਿਸਟ ਲੈ ਲੈਣ ਜਾਂ ਕੋਈ ਵਿਜ਼ਿਟ ਕਰ ਦੇਣ ਘੇੜਾ ਮਾਰ ਦੇਣ ਆ ਕੇ ਪੁੱਛ ਜਾਨ ਕਿ ਪੰਡਾ ਸਾਨੂੰ ਹਾਂਜੀ ਕੀਰਤਕ ਮਾਈ ਚੋਂ ਸੇਵਾ ਕਰਨੀ ਆ ਫਿਰ ਥੋੜਾ ਟਾਈਮ ਵੀ ਸਾਨੂੰ ਕੱਢਣਾ ਪੈਣਾ ਸਾਡੇ ਸਮਾਜ 'ਚ ਬੜੀ ਚੀਜ਼ ਬਦਲਦੀ ਜਾ ਰਹੀ ਆ ਵੀ ਅਸੀਂ ਸੇਵਾ ਵੀ ਚਾਹਨੇ ਵੀ ਇਹ ਫੜਾ ਕੇ ਚਲੇ ਜਾਈਏ ਜਾਂ ਕਿਸੇ ਨੂੰ ਦੇ ਦਈਏ ਵੀ ਤੂੰ ਕਰ ਦੇ ਸਾਡੀ ਸ਼ੁਰੂ ਤੋਂ ਇਹ ਹੀ ਪਹਿਰ ਰਹੀ ਆ ਵੀ ਸੇਵਾ ਤੁਸੀਂ ਆਪਣੇ ਹੱਥ ਨਾਲ ਕਰੋ ਸਾਨੂੰ ਜਾਂਦਾ ਸਮਾਨ ਲਿਆ ਕੇ ਦੇ ਕੇ ਜਾਓ ਜਾਂ ਸਾਡੇ ਕੋਈ ਬਿੱਲ ਦੇ ਕੇ ਜਾਓ ਜੇ ਤੁਸੀਂ ਸਾਨੂੰ ਇਦਾਂ ਪੈਸਾ ਫੜਾਉਣ ਲੱਗ ਜਊਂਗੇ ਪੈਸਾ ਤਾਂ ਬਹੁਤ ਇਕੱਠਾ ਹੋ ਜੂ ਪਰ ਫਿਰ ਸਾ ਸਾਡੀ ਜਿਹੜੀ ਸੇਵਾ ਵਾ ਉਹ ਕਿਤੇ ਦੁਕਾਨਦਾਰੀ ਬਣ ਕੇ ਨਾ ਰਹਿ ਜਾਏ ਕਿਉਂਕਿ ਮਾਇਆ ਅਸਰ ਕਰਦੀ ਹੈ ਜੀ। ਜੀ। ਪਹਿਲੇ ਸਾਲ ਜਦੋਂ ਸੇਵਾ ਸ਼ੁਰੂ ਹੋਈ 2019 ਚ ਸਾਡੇ ਤੇ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਅਸਰ ਹੋਇਆ ਪੈਸਾ ਖੁੱਲ ਕੇ ਆਉਣ ਲੱਗ ਗਿਆ ਜਦੋਂ ਜ਼ਿਆਦਾ। ਫਿਰ 2017 ਚ ਪੈਸੇ ਲੈਣੇ ਬੰਦ ਕੀਤੇ ਸੀਗੇ। ਵੀ ਸਾਨੂੰ ਐ ਲੱਗਣ ਲੱਗ ਗਿਆ ਸੀ ਅਸੀਂ 2000 ਵਾਲੀ ਚੀਜ਼ ਲੈਣ ਜਾਂਦੇ ਸੀ ਤਾਂ 20 ਵਾਲੀ ਦੇਖ ਦੇਦੇ ਸੀ ਉੱਥੇ ਕਿਉਂਕਿ ਪੈਸਾ ਜਿੰਮਾਂ ਸੀ ਜਦੋਂ ਕੋਈ 10000 ਦੇ ਗਿਆ ਕੋਈ 5000 ਦੇ ਗਿਆ ਕੋਈ 15 ਦੇ ਗਿਆ ਤਾਂ ਫਿਰ ਸੰਗਤ ਨੂੰ ਬੇਨਤੀ ਕੀਤੀ ਵੀ ਤੁਸੀਂ ਚਾਹੋ ਨੀ ਅਸੀਂ ਸੇਵਾ ਕਰਦੇ ਰਹੀਏ ਜੀ ਜਿੱਥੇ ਜਿਹੜੀਆਂ ਸਾਡੀਆਂ ਜ਼ਰੂਰਤਾਂ ਪੂਰੀਆਂ ਹੋਈਆਂ ਤੇ ਹੁਣ ਵੀ ਇਹੀ ਬੇਨਤੀ ਆ ਕਿ ਭੈਣ ਭਰਾਵਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ ਸਾਨੂੰ ਜਾਂਦਾ ਉਹ ਸਮਾਨ ਪਹੁੰਚਦਾ ਕਰਨ ਜਾਂ ਸਾਡੇ ਨਾਲ ਇਹ ਜੇ ਸੇਵਾਦਾਰ ਰਜਿਸਟਰਡ ਹੋਣ ਜਿਹੜੇ ਭੈਣ ਭਰਾ ਅਜ ਤੋਂ ਪੰਜਾਬ ਤੋਂ ਆ ਜਾਂਦੇ ਆ ਆਪਨੇ ਇੰਡੀਆ ਤੋਂ ਆ ਵੀ ਉਹ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਆਪਣਾ WhatsApp ਕਰ ਦੇਣ ਸਾਡੇ WhatsApp ਨੰਬਰ ਦੋਨੇ ਜਿਵੇਂ 82848300739780330073 ਜੀ ਤੇ ਅਸੀਂ ਉਹ ਨੰਬਰ ਤੇ ਜਿਹੜਾ WhatsApp ਤੇ ਉਹ ਸਾਨੂੰ ਭੇਜਣਗੇ ਆਧਾਰ ਕਾਰਡ ਤੇ ਪੈਨ ਕਾਰਡ ਅਸੀਂ ਉਹਨਾਂ ਨੂੰ ਰਜਿਸਟਰਡ ਕਰਕੇ ਆ ਜੇ ਸੇਵਾਦਾਰ ਅਸੀਂ ਉਹਨਾਂ ਨੂੰ ਅਕਾਊਂਟ ਦੀ ਡਿਟੇਲ ਭੇਜ ਦਾਂਗੇ ਤਾਂ ਫਿਰ ਉਹ ਆਪਣੇ ਦਾ ਸਾਨੂੰ ਹਾਂ ਦੀ ਕਰਤੋਂ 150 ਜੋ ਵੀ ਮਹੀਨੇ ਦਾ ਕਰ ਸਕਦੇ ਉਹ ਕਰ ਤੇ ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕਰੀ ਜਿਵੇਂ ਖਾਣ ਪਾਣ ਦੀ ਹੋ ਗਈ ਜਿਵੇਂ ਤੁਹਾਡਾ ਪਰਿਵਾਰ ਹੈ ਤੋ ਉਹ ਜਿਹੜੀ ਆਪਣੀ ਰੋਜ਼ਾਨਾ ਜ਼ਰੂਰਤਾਂ ਉਹਨੇ ਚਾਹੇ ਉਹ ਪ੍ਰਸ਼ਾਦਾ ਪਾਣੀ ਕਰਨਾ ਤੁਹਾਡਾ ਵੱਖਰਾ ਪੱਕਦਾ ਹੈ ਜਾਂ ਤੁਸੀਂ ਵੀ ਇਹਨਾਂ ਦੇ ਨਾਲ ਹੀ ਹੁੰਦੇ ਨਹੀਂ ਨਹੀਂ ਕੋਈ ਗੁਰੂ ਕੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ ਸਾਰੇ ਜੀ ਕਿਉਂਕਿ ਅਸੀਂ ਪ੍ਰਸ਼ਾਦਾ ਜਿਹੜਾ ਬਣਾਉਂਦੇ ਆ ਅਸੀਂ ਬਹੁਤ ਵਧੀਆ ਹਾਈਜਨ ਬਣਾਉਂਦੇ ਆ ਰੋਜ਼ ਤੁਹਾਡਾ ਮੱਲੋ ਮਿਲਟਸ ਅ ਵੀ ਕੋਧਰੇ ਦਾ ਕੰਗਣੀ ਦਾ ਓਟਕੀ ਦਾ ਵੀ ਸੇਵਨ ਕਰਦੇ ਅੰਦਰ ਜਿਹੜੇ ਬਾਪੂ ਬਜ਼ੁਰਗ ਠੱਲੇ ਨੇ ਉਹਨਾਂ ਨੂੰ ਉਹ ਚੀਜ਼ਾਂ ਦਿੱਤੀ ਜਾਂਦੀਆਂ ਮਿਲਟਸ ਵਗੈਰਾ ਫਿਰ ਸਲਾਦ ਸਵੇਰੇ ਸਾਇਰੋ ਮਾਰਨਿੰਗ ਦੇ ਵਿੱਚ ਇੱਕ ਵਾਰੀ ਸਾਰਿਆਂ ਨੂੰ ਸਲਾਦ ਵੰਡਿਆ ਜਾਂਦਾ ਗਰਮੀਆਂ ਦੇ ਵਿੱਚ ਮਨੋ ਸ਼ੁਰੂ ਕੀਤਾ ਸਲਾਦ ਸਰਦੀਆਂ ਦੇ ਵਿੱਚ ਜਿਵੇਂ ਫਰੂਟ ਹੁੰਦਾ ਦੁਪਹਿਰੇ 2 ਵਜੇ ਫਰੂਟ ਦਿੱਤਾ ਜਾਣਾ ਉਸ ਤੋਂ ਬਾਅਦ ਚਾਹ ਜਿਹੜੀ ਆ ਵਰਤਾਈ ਜਾਣੀ ਹੈ ਬਿਸਕਟ ਨਾਲ ਫਿਰ ਸਾਰਿਆਂ ਨੇ ਇਸ਼ਨਾਨ ਕਰਕੇ ਨਾ ਆ ਕੇ ਗੁਰੂ ਘਰ ਚ ਰਹਿਣਾ ਭੋਗ ਪੈਣਾ ਭੋਗ ਤੋਂ ਬਾਅਦ ਗੁਰੂ ਘਰ ਲੰਗਰ ਤਿਆਰ ਹੋ ਜਾਣਾ ਸਾਰਿਆਂ ਨੂੰ ਪ੍ਰਸ਼ਾਦਾ ਨਾਮ ਜੀ ਪ੍ਰਸ਼ਾਦਾ ਛਕਾ ਕੇ ਜਿਨ੍ਹਾਂ ਨੇ ਹਸਪਤਾਲ ਨੂੰ ਜਾਣਾ ਹਸਪਤਾਲ ਚਲੇ ਜਾਣਾ ਜਿਨ੍ਹਾਂ ਨੇ ਦੁਪਹਿਰੇ ਤੋਂ ਪੱਚ ਬਹਿਣਾ ਉੱਥੇ ਛੱਕ ਲੈ ਬੈਠ ਜਾਣਾ ਉਸ ਤੋਂ ਬਾਅਦ 2 ਵਜੇ ਫਰੂਟ ਦੁਆਰਾ ਇੱਕ ਵਾਰੀ ਬੱਤਾਂ ਇਹਨਾਂ ਸਾਰੇ ਅੰਦਰ ਉਸ ਤੋਂ ਬਾਅਦ 4 ਵਜੇ ਚਾਹ ਦਾ ਲੰਗਰ ਚੱਲ ਜਾਂਦਾ ਜੀ ਤੇ 6:00 ਵਜੇ 6:30 ਫਿਰ ਗੁਰਦੁਆਰਾ ਸਾਹਿਬ ਚ ਪਾਠ ਦਾ ਭੋਗ ਪੈਂਦਾ ਤੇ ਰਾਤ ਸਾਹਿਬ ਹੁੰਦੀ ਹੈ ਉਸ ਤੋਂ ਬੇਲੇ ਹੋ ਕੇ 7:30 ਵਜੇ ਪ੍ਰਸ਼ਾਦਾ ਛੱਕ ਕੇ ਸੰਗਤ ਫਿਰ ਦਵਾਈਆਂ ਦੇ ਕੇ ਮਾਲੋ ਆਪਣੀ ਇਹ ਸਾਡੀ ਰੁਟੀਨ ਹੈ ਜੀ ਤੇ ਸਾਡੇ ਅੰਦਰ ਗ੍ਰੰਥ ਸਿੰਘ ਵੀ ਸਾਡੇ ਮਹਾਰਾਜ ਨੇ ਗ੍ਰੰਤੀ ਸਿੰਘ ਵੀ ਇਦਾਂ ਦੇ ਭੇਜੇ ਹੋਏ ਨੇ ਤੁਸੀਂ ਪਤਾ ਤੁਹਾਨੂੰ ਵੀ ਕਿਹੜੇ ਹਾਲਾਤਾਂ ਚੋਂ ਨਿਕਲ ਕੇ ਆਏ ਬਾਪੂ ਦੀ ਸ਼ਾਨ ਸੀ ਸਾਡੇ ਲਾングਰੀ ਸਿੰਘ ਵੀ ਇਦਾਂ ਹੀ ਆ ਉਹਨਾਂ ਦੇ ਵੀ ਹੀਰੇ ਪਏ ਸੀ ਲੱਤਾਂ ਦੇ ਬੈਠਿਆਂ ਤੋਂ ਮਿਲੇ ਸੀ ਤੇ ਅੱਜ ਉਹ ਸਾਡੇ ਬਹੁਤ ਹੀ ਮਨ ਤੋਂ ਸਾਡੇ ਕੋਲੇ ਸੇਵਾ ਕਰਨ ਵਾਲੇ ਸੇਵਾਦਾਰ ਪ੍ਰਾਣ ਨਹੀਂ ਪ੍ਰਾਣ ਨਹੀਂ ਸਾਡੇ ਜਿਹੜੇ ਅਜੇ ਅਜੇ ਦੋ ਤਿੰਨ ਦਿਨ ਹੀ ਹੋਏ ਨੇ ਇੱਕ ਗ੍ਰੰਥ ਸਿੰਘ ਨੂੰ ਤੁਸੀਂ ਲੈ ਕੇ ਆਏ ਹੋ ਬੇਸ਼ੱਕ ਉਹਨਾਂ ਦਾ ਧੰਨਵਾਦ ਹੈ ਚਲੋ ਪਿੰਡ ਵਾਲੇ ਸੰਭਾਲ ਰਹੇ ਸਨ ਉਹ ਜਿਹੜੀ ਤਨਖਾਹ 5000 ਦਾ ਉਹ ਸੀ ਕਿਉਂਕਿ ਹੁਣ ਇਸ ਵਕਤ ਆਪਾਂ ਨੂੰ ਸੰਸਾਰ ਸੁਣ ਰਿਹਾ ਹੈ ਉਹ ਆਪਾਂ ਉਹਨਾਂ ਗਰੰਤੀ ਸਿੰਘ ਨੂੰ ਛੱਡ ਦਈਏ ਤਾਂ ਜਿਹੜੀ 5000 ਜਾਂ 7000 10000 ਹੈ ਜੀ ਇਸ ਤਰ੍ਹਾਂ ਦੀ ਤਨਖਾਹ ਹੈ ਉਹਦੇ ਨਾਲ ਜੀਵਨ ਚੱਲ ਸਕਦਾ ਹੈ ਇਹ ਬੜੀ ਸਾਡੀ ਤਰਾਸਦੀ ਹੈ ਉਹੀ ਗੱਲਾਂ ਸਾਡੀਆਂ ਜਣਾਂ ਨੂੰ ਸਿਉਖ ਪੈ ਗਈ ਮਸਲਾ ਤਾਂ ਇੱਥੋਂ ਹੀ ਆਸੀ ਜਣਾਂ ਤੋਂ ਟੁੱਟ ਗਏ ਸਾਨੂੰ ਗ੍ਰੰਤੀ ਸਿੰਘ ਦੀ ਤਨਖਾਹ 50000 ਚਾਹੀਦੀ ਸੀ ਅਸੀਂ ਉੱਥੇ ਉਹਨੂੰ 5000 ਦੇ ਰਹੇ ਹਾਂ ਜਾਂ 7000 ਜਾਂ 10000 ਦੇ ਰਹੇ ਹਾਂ ਤੇ ਸਾਨੂੰ ਉੱਥੇ ਜਿਹੜਾ ਸਾਡੇ ਘਰੇ ਨੌਕਰ ਰੱਖਿਆ ਹੋਇਆ ਉਹਨੂੰ ਅਸੀਂ 15 ਤੋਂ 20000 ਰੁਪਏ ਦੇ ਰਹੇ ਹਾਂ ਕਿਉਂਕਿ ਉਹਨੇ ਸਾਡੀ ਲੱਤਾਂ ਘੁੱਟਣੀਆਂ ਉਹਨੇ ਸਾਡੇ ਘਰ ਦੀਆਂ ਸਫਾਈਆਂ ਕਰਨੀਆਂ ਅਸੀਂ ਚਾਰ ਤਰ੍ਹਾਂ ਦੇ ਕੰਮ ਵਾਲੇ ਰੱਖੇ ਹੋਏ ਉਹਨਾਂ ਤੇ ਪੈਸਾ ਜ਼ਿਆਦਾ ਖਰਚਦੇ ਹਾਂ ਜਿਨੇ ਸਾਨੂੰ ਸਿੱਖਿਆ ਦੇਣੀ ਜਿਨੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾ ਵਾਰੇ ਅਸੀਂ ਸੋਚਦੇ ਵੀ ਨਹੀਂ ਤਾਂ ਹੀ ਗ੍ਰੰਥੀ ਸਿੰਘਾਂ ਦੇ ਆਪਾਂ ਕਿੰਨੀ ਵਾਰ ਵੀਡੀਓ ਦੇਖਦੇ ਆ ਪੋਸਟਾਂ ਪੈਂਦੀਆਂ ਵੀ ਬੱਚਾ ਬਿਮਾਰ ਆ ਕਿਸ ਦੀ ਵਾਈ ਬਿਮਾਰ ਆ ਇਲਾਜ ਲਈ ਉਹ ਹੈਲਪ ਮੰਗ ਰਹੇ ਆ ਤੇ ਸਾਡੇ ਗੁਰੂ ਦੇ ਘਰ ਦਾ ਵਜ਼ੀਰ ਦਾ ਉਹਦਾ ਹੋਵੇ ਤੇ ਗੁਰੂ ਦੇ ਘਰ ਦੇ ਵਜ਼ੀਰ ਦੀ ਤਨਖਾਹ 10000 ਹੋਵੇ ਤੇ ਉਹ ਵੀ ਕਮੇਟੀ ਰੋ ਪਟ ਕੇ ਦੇਵੇ ਲੜਪੜ ਕੇ ਦੇਵੇ ਤੇ ਫਿਰ ਬੜੀ ਦੁੱਖ ਦੀ ਗੱਲ ਆ ਤਰਾਸਦੀ ਹੈ ਸਾਡੇ ਸਮਾਜ ਦੀ ਬਾਕੀ ਉਹ ਬਾਪੂ ਜੀ ਦਾ ਵੀ ਠੀਕ ਆ ਨਗਰ ਨੇ ਉਹਨਾਂ ਦੀ ਸੇਵਾ ਕੀਤੀ ਸਨਮਾਨ ਕੀਤੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਪਰ ਉਹਨਾਂ ਨੂੰ ਚਾਹੀਦਾ ਕੀ ਸੀ ਹੁਣ ਦੇਖੋ ਪਿੰਡ ਦੇ ਵਿੱਚ ਸਾਬਕਾ ਸਰਪੰਚ ਮੌਜੂਦਾ ਸਰਪੰਚ ਨੰਬਰਦਾਰ ਪੰਚਾਇਤ ਗੁਰਦੁਆਰਾ ਕਮੇਟੀ ਪੂਰੀ ਫਿਰ ਹੋਰ ਵੀ ਧਾਰਮਿਕ ਸਥਾਨ ਹੋਣਗੇ ਹਨ ਮਤਲਬ ਕਈ ਵਾਰੀ ਜਾਈ ਦਾ ਐਡਾ ਵੱਡਾ ਪਿੰਡ ਹੁੰਦਾ ਤੇ ਪਿੰਡ ਦੇ ਵਿੱਚੋਂ ਅਸੀਂ ਜਦੋਂ ਬੰਦਾ ਲੈ ਕੇ ਆਈਦਾ ਸਾਰਾ ਪਿੰਡ ਉੱਥੇ ਸਮਰਥ ਹੋਇਆ ਖੜਾ ਹੁੰਦਾ ਵੀ ਭਾਈ ਸਾਥ ਤੋਂ ਸੇਵਾ ਨਹੀਂ ਹੁੰਦੀ ਉਹਨੇ ਦੀ ਜੀ ਜੀ ਮਤਲਬ ਫਿਰ ਕੀ ਕਹੀਏ ਵੀ ਇੱਕ ਪਿੰਡ ਆਪਦੇ ਉਸ ਬੰਦੇ ਦੀ ਸੇਵਾ ਨਹੀਂ ਕਰ ਸਕਦਾ ਜਿਹਨੇ 24-25 ਸਾਲ ਉਸ ਘਰ ਦੇ ਵਿੱਚ ਗੁਰੂ ਘਰ ਦੇ ਵਿੱਚ ਵਜੇਰੀ ਕੀਤੀ ਹੋਵੇ ਤੇ ਉੱਥੇ ਕਿੰਨੇ ਬੰਦਿਆਂ ਨੂੰ ਸੰਥਿਆ ਦਿੱਤੀ ਉੱਥੇ ਆਪ ਦੱਸਦੇ ਸੀ ਬੰਦਾ ਜਿਹੜਾ ਵੀ ਡਾਕਟਰ ਸੀ ਨਾ ਬਾਪੂ ਦੇ ਡਿੱਗ ਲਈ ਜਾਂਦਾ ਹੀ ਕੋਈ ਉਹਦੇ ਉਹਨੇ ਵੀ ਸੰਥਿਆ ਇਸ ਬਾਪੂ ਤੋਂ ਲਈ ਹੋਈ ਸੀ ਉਹ ਕਹਿੰਦਾ ਵੀ ਇਹਦੇ ਬਣਾਏ ਹੋਏ ਗ੍ਰੰਤੀ ਸਿੰਘ ਅਮਰੀਕਾ ਕੈਨੇਡਾ 'ਚ ਬੈਠੇ ਆ ਤੇ ਸੇਵਾ ਦੇ ਨਾਲ ਨਾਲ ਜਿਹੜੇ ਕੁਝ ਅਨੋਚਕਾਂ ਦੀਆਂ ਗੱਲਾਂ ਵੀ ਬਰਦਾਸ਼ਤ ਕਰਨੇ ਪੈਂਦੇ ਨੇ ਗ੍ਰੰਤੀ ਸਿੰਘਾਂ ਨੂੰ ਬਹੁਤ ਬਹੁਤ ਕਿਰਿਆ ਚੌਧਰੀਆਂ ਜੀ ਹਾਂ ਬਹੁਤ ਜੀ ਉਹਨਾਂ ਨੂੰ ਵਿਚਾਰਿਆਂ ਨੂੰ ਧੌਸ ਦੇਣੀ ਪਈ ਇੰਨੀ ਦਿੱਤੀ ਜਾਂਦੀ ਆ ਮਤਲਬ ਉਹਨਾਂ ਨੂੰ ਨੌਕਰ ਸਮਝਿਆ ਜਾਂਦਾ ਗੱਲ ਹੋਈ ਕਿੱਥੇ ਅਸੀਂ ਗੱਲ ਅਧਾ ਵਜ਼ੀਰ ਦਾ ਦਿੰਨੇ ਆ ਤੇ ਉਹਦੀ ਜਿਹੜੀ ਅਸੀਂ ਉਹਨੂੰ ਦਿੰਨੇ ਆ ਇੱਜ਼ਤ ਉਹ ਅਸੀਂ ਚਪਰਾਸੀ ਵਾਲੀ ਉਹਨੂੰ ਅਸੀਂ ਮਤਲਬ ਚੌਕੀਦਾਰਾਂ ਲਈ ਵੀ ਨਹੀਂ ਦੇ ਰਹੇ ਇਹ ਸਾਨੂੰ ਬਦਲਣਾ ਪੈਣਾ ਜੀ ਸੋਚਣਾ ਪੈਣਾ ਇੱਕ ਵਾਰੀ ਚੱਲਦੇ ਚੱਲਦੇ ਜਿਹੜੀ ਜੇਲ ਆਲਾ ਸੁਆਭ ਉਹ ਕੀ ਬਣਿਆ ਸੀ ਮਰਜੀ ਜ਼ਿੰਦਗੀ ਦੇ ਵਿੱਚ ਫੁੱਟੇ ਸਿੱਧੇ ਰਹਾਣ ਦੇ ਵਿੱਚ ਅਸੀਂ ਪਏ ਹੋਏ ਸੀ ਰੌਲੇ ਟਿਕੜੇ ਚੱਲਦੇ ਰਹਿੰਦੇ ਸਾਡਾ ਵੀ ਆਪਸ ਵਿੱਚ ਕੋਈ ਰੌਲਾ ਸੀਗਾ ਪਹਿਲਾਂ ਦੋਸਤ ਮਿੱਤਰ ਦੀ ਫੇਰ ਫਰਕ ਪੈ ਗਿਆ ਤੇ ਲੜਾਈ ਹੋ ਗਈ ਤੁਹਾਨੂੰ ਜੇਲ ਜਾਣਾ ਪੈ ਗਿਆ 2-3 ਮਹੀਨੇ ਜੇਲ ਚ ਰਹੇ ਉੱਥੇ ਨਾਬੇ ਜੇਲ ਦੇ ਵਿੱਚ ਉੱਥੇ ਜਾ ਕੇ ਸ਼ਹਿਰ ਕਰਦੀ ਵੀ ਅੰਤਮ ਆਪਣਾ ਅੰਦਰਲਾ ਜਿਹੜਾ ਉਹਨਾਂ ਤੋਂ ਚੇਤਨ ਕੀਤਾ ਜਾਂ ਕੋਈ ਸੱਚੇ ਪਾਤਸ਼ਾਹ ਨੇ ਸਿੱਧ ਦਿਖਾਈ ਤੇ 14 ਚ ਬਾਹਰ ਆ ਕੇ ਉਸ ਤੋਂ ਬਾਅਦ 16 ਚ ਮਾਰਾ ਨੇ ਸੇਵਾ ਤੇ ਲਾਤਾ ਇਸ ਪਾਸੇ ਨੂੰ ਮਤਲਬ ਅਸੀਂ ਕਹਿ ਰਿਹਾ ਵੀ ਸਾਡਾ ਰਬ ਉਹਦਾ ਬੰਦਾ ਸਾਡੇ ਨਾਲ ਬੇਜੋਦ ਦੇ ਵਿੱਚ ਹੋ ਗਿਆ ਲੋਏ ਬਿਲਕੁਲ ਜੀ ਬਿਲਕੁਲ ਤੇ ਅ ਪੜ ਇੱਕ ਹੋਰ ਥੋੜੇ ਚੱਲਦੇ ਆਲਦੇ ਜਿਵੇਂ ਅਜੇ ਇੱਥੋਂ ਭੈਣ ਆਏ ਸੀ ਕੈਨੇਡਾ ਤੋਂ ਆਏ ਹੋਰੇ ਪੁਰੇ ਆ ਇਹਨਾਂ ਨੇ ਨਾ ਸ਼ਾਇਦ ਪੱਤਰਕਾਰ ਨੂੰ ਵੀ ਇਸ ਤਰ੍ਹਾਂ ਦੇ ਸਵਾਲ ਕਰਨ ਹੁੰਦੇ ਜਿਵੇਂ ਦੀ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਤੁਸੀਂ ਕਿਵੇਂ ਕਿਸੇ ਦੇ ਮਨ ਨੂੰ ਟਟੋਲ ਲੈਂਦੇ ਹੋ ਬਿਲਕੁਲ ਜੀ ਬਿਲਕੁਲ ਇਧਰ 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 ਜਾਓ ਹਾਂ ਜੀ ਇਹਨਾਂ ਜੀ ਇਹ ਭੈਣਾ ਸਾਡੀਆਂ ਇਹ ਇਹ ਚਮਤਕਾਰ ਹੈ ਪਰਮਾਤਮਾ ਦੀ ਇੱਥੇ ਉਹ ਚਮਤਕਾਰ ਹੁੰਦੇ ਨੇ ਜੇ ਕਹਿ ਲਈਏ ਤੁਹਾਨੂੰ ਤਜਰਬਾ ਇੰਨਾ ਹੋ ਗਿਆ ਦੋਨਾਂ ਤੋਂ ਇੱਕ ਸਵਾਲ ਨਹੀਂ ਜੀ ਦੇਖੋ ਚਮਤਕਾਰ ਤਾਂ ਨਹੀਂ ਅਸੀਂ ਕਹਿ ਸਕਦੇ ਸਾਡੇ ਚੰਨੀ ਔਕਾਤ ਨਹੀਂ ਵੀ ਅਸੀਂ ਕੋਈ ਚਮਤਕਾਰ ਦਿਖਾਈਏ ਅਸੀਂ ਆਮ ਬੰਦੇ ਆ ਪਰ ਇੱਥੇ ਨਾ ਇੱਕ ਗੱਲ ਜ਼ਰੂਰ ਹੈਗੀ ਆ ਤੇ ਗੁੰਗੇ ਵੀ ਮਹਾਰਾਜ ਨੇ ਇੱਥੇ ਬੋਲਣ ਲਾਤੇ ਆ ਕੇ ਇੱਥੇ ਅਸੀਂ ਬੰਦੇ ਸਾਡੇ ਕੋਈ ਲੈ ਕੇ ਆਉਂਦੇ ਚਾਕੇ ਉਹਨਾਂ ਕੋਲ ਤਿੰਨ ਦਿਨਾਂ ਤੋਂ ਬੰਦਾ ਰੱਖਿਆ ਹੁੰਦਾ ਉਹਦਾ ਨਾਮ ਪੁੱਛ ਪੁੱਛ ਅੰਭ ਜਾਂਦਾ ਇੱਥੇ ਆ ਕੇ ਜਦੋਂ ਅਸੀਂ ਪੁੱਛੀਏ ਤੇ ਉਹ ਬੋਲ ਕੇ ਆਪਦਾ ਸਾਰਾ ਕੁਝ ਦੱਸ ਦਿੰਦਾ ਇਹ ਗੁਰੂ ਦੀ ਕਿਰਪ ਦੀ ਉਸ ਟਾਈਮ ਜਦੋਂ ਉਹ ਮੈਂ ਗੱਲ ਕਰ ਰਹੇ ਹੁੰਨੇ ਆ ਸੀ ਜਾਂ ਉਹਨਾਂ ਨਾਲ ਉਸ ਟਾਈਮ ਸੰਵਾਦ ਹੋ ਰਿਹਾ ਹੁੰਦਾ ਤੇ ਉਹ ਪਤਾ ਨਹੀਂ ਰੱਬ ਕਿਹੜਾ ਭਾਣਾ ਵਰਤਾਉਂਦਾ ਕਿਹੜੀ ਉੱਥੇ ਵਰਤਾਰਾ ਵਰਤਾਉਂਦੇ ਨੇ ਤੇ ਉਹ ਲੋਕ ਖੁਦ ਬਖੋਦ ਆਪਣੇ ਅੰਦਰ ਲੀਆਂ ਸਾਰੀਆਂ ਗੱਲਾਂ ਬਾਹਰ ਲਿਆਉਂਦੇ ਨੇ ਉਹ ਚੀਜ਼ਾਂ ਜਿਹੜੀਆਂ ਜੀ ਪੁਲਿਸ ਵਾਲੇ ਵੀ ਕਿਵੇਂ ਪੁੱਛਦੇ ਹੈ ਉਹ ਨਾਮ ਨਹੀਂ ਦੱਸਦੇ ਪਰ ਤੁਸੀਂ ਇੱਕ ਘੰਟੇ ਦੇ ਵਿੱਚ ਹੀ ਪੂਰਾ ਸ਼ੁਰੂ ਤੋਂ ਕਰਕੇ ਪੂਰਾ ਸਮੇਟ ਕੇ ਮੋਸ ਤੁਹਾਡੀ ਵੀਡੀਓਜ਼ ਚਾਹਤੇ ਇੱਕ ਘੰਟੇ ਚ ਸਾਰੀ ਕਾਰਵਾਈ ਕਰਕੇ ਕਿਸੇ ਨੂੰ ਘਰੋਂ ਵੀ ਲਿਆਉਣਾ ਜਾਂ ਕੁਛ ਹੈ ਤੇ ਮਨਾ ਮੰਨੂ ਕਿ ਤੁਸੀਂ ਇੱਕ ਘੰਟੇ ਵਿੱਚ ਹੋਣ ਤੁਹਾਡਾ ਜਿਵੇਂ ਪ੍ਰਮਾਤਮਾ ਤੇ ਮੇਰ ਹੈ ਕਿ ਧੰਨਵਾਦ ਔਖਾ ਕ ਤੁਸੀਂ ਤੁਹਾਡੀਆਂ ਦੁਆਵਾਂ ਸਾਰਿਆਂ ਦੀਆਂ ਦੇਖੋ ਉਸ ਟਾਈਮ ਜਦੋਂ ਆਪਾਂ ਵੀਡੀਓ ਲਾਈਵ ਕਰ ਰਹੇ ਹੁੰਦੇ ਆ ਕਿੰਨੇ ਲੋਕ ਉਹਨੂੰ ਦੇਖ ਰਹੇ ਹੁੰਦੇ ਆ ਕਿੰਨੀਆਂ ਅਸੀਸਾਂ ਆ ਰਹੀਆਂ ਹੁੰਦੀਆਂ ਦੁਆਵ ਉਹ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਨਾ ਉਹ ਨੈਗੇਟਿਵ ਨੂੰ ਵੀ ਪੋਜ਼ਿਟਿਵ ਕਰ ਦਿੰਦੀਆਂ ਜੀ ਬਾਕੀ ਜਿਵੇਂ ਤੁਸੀਂ ਇੰਨੇ ਪੋਜ਼ਿਟਿਵ ਕਿੰਨਾ ਅੱਜ ਸਾਨੂੰ ਆ ਕੇ ਤੁਸੀਂ ਹੌਸਲਾ ਦਿੱਤਾ ਇਸ ਤਰ੍ਹਾਂ ਬਹੁਤ ਸਾਰੀਆਂ ਭੈਣਾਂ ਬਹੁਤ ਸਾਰੀਆਂ ਮਾਵਾਂ ਵੀਰ ਬਜ਼ੁਰਗ ਸਾਨੂੰ ਹੌਸਲਾ ਜਦੋਂ ਤੁਸੀਂ ਇੱਥੇ ਖੜੇ ਸੀ ਨਾ ਉਦੋਂ ਪਹਿਲੇ ਭਾਜੀ ਰਣ ਉੱਥੇ ਇੱਕ ਭੈਣ ਸੀ ਉਹ ਜਿਹੜੀ ਕਹਿ ਰਹੀ ਸੀ ਵੀ ਮੈਂ ਉਹ ਸਹੁਰੇ ਨਹੀਂ ਜਾਣਾ ਹੈ ਤਾਂ ਉਹ ਕੀ ਕਹਿਣਾ ਚਾਹੋਗੇ ਜ ਹਾਂਜੀ ਕਿਉਂਕਿ ਕਈ ਵਾਰੀ ਘਰਾਂ ਦੇ ਵਿੱਚ ਲੋਕਾਂ ਨੂੰ ਲਾਈਕ ਜਿਹੜਾ ਵੀ ਤਸ਼ੱਦਦ ਆ ਨਾ ਪੈਂਦਾ ਹੈਗਾ ਇੱਥੇ ਆ ਕੇ ਲੋਕਾਂ ਨੂੰ ਸੇਫ ਸਪੇਸ ਮਿਲਦੀ ਹੈਗੀ ਹੈ ਰਹਿਣ ਦੇ ਲਈ ਲੋਕਾਂ ਨੂੰ ਲੱਗਦਾ ਕਿ ਇੱਕ ਪਿਓ ਦਾ ਭਰਾ ਦਾ ਜਾਂ ਇੱਕ ਲਾਈਕ ਘਰ ਵਰਗਾ ਜਾਂ ਇੱਕ ਹੌਸਲਾ ਜਾਂ ਸੇਫ ਸਪੇਸ ਹੈ ਜਿੱਥੇ ਉਹ ਆਪਣੇ ਆਪ ਨੂੰ ਰਹਿ ਸਕਦੇ ਹੈਗੇ ਅਜ ਆਪਣੇ ਆਪ ਲਈ ਸਕੂਲਾਂ ਨੂੰ ਚੰਗਾ ਲੱਗ ਰਿਹਾ ਹੈ ਇੱਕ ਬਿੰਦ ਹੋਰ ਹੈ ਇਹਨਾਂ ਦੀ ਇੱਕ ਜ਼ਿੰਮੇਵਾਰੀ ਹੁਣ ਬਦਲਣ ਦੀ ਸ਼ਾਹਦੂਦ ਉਧਰ ਨੂੰ ਤੁਰ ਪਈ ਹੈ ਸ਼ੁਰੂਆਤ ਹੋ ਜਾਣੀ ਹੈ ਜਿਹੜੀਆਂ ਨਿੱਕੇ ਨਿੱਕੇ ਦੇ ਆਣਗੇ ਇਹਨੂੰ ਏਡੀ ਏਡੀ ਨੂੰ ਲੈ ਕੇ ਆਏ ਹੋਏ ਨੇ ਉਹ ਜਵਾਨ ਹੁੰਦੇ ਜਾਂਦੇ ਨੇ ਹੁਣ ਉਹਨਾਂ ਦੇ ਵੀ ਘਰ ਵੇਖਣੇ ਨੇ ਹਾਂਜੀ ਮਮਾ ਵੀ ਹੋ ਗਿਆ ਪਤਾ ਨਹੀਂ ਇਹ ਸੋਹਰਾ ਹੋਣਗੇ ਪਤਾ ਨਹੀਂ ਇਹ ਭਰਾ ਹੋਣਗੇ ਪਸੰਦ ਪਤਾ ਨਹੀਂ ਬਹੁਤ ਸਾਰੇ ਰੋਲ ਲੈ ਨਿਭਾਰੇ ਹੈਗੇ ਆ ਕਿਵੇਂ ਕਰੋਗੇ ਤੁਸੀਂ ਜੀ ਇਹ ਮਹਾਰਾਜ ਨੇ ਆਪੇ ਕਰਾ ਲੈਣਾ ਜੀ ਜਿੱਥੇ ਧੀਆਂ ਦੇ ਬਾਪ ਬਣਾਇਆ ਤੇ ਧੀਆਂ ਦੀ ਜ਼ਿੰਮੇਵਾਰੀ ਵੀ ਮਹਾਰਾਜ ਪੂਰੀ ਕਰਾਉਣਗੇ ਸਾਡੀਆਂ ਧੀਆਂ ਹੁਣ ਬਰਾਬਰ ਦੀਆਂ ਹੋਈ ਜਾਂਦੀਆਂ ਤੇ ਗੁਰੂ ਦੀ ਬੜੀ ਕਿਰਪਾ ਸੱਚੇ ਪਾਤਸ਼ਾਹ ਬੜੀਆਂ ਲੈਕ ਵੀ ਨੇ ਹਾਂਜੀ ਜਿਵੇਂ ਅਸੀਂ ਹੈਗੇ ਆ ਅਸੀਂ ਬਿਲਕੁਲ ਜਿਹੜੀ ਕੋਈ ਮਾਇਆ ਦੇ ਨਾਲ ਸੇਵਾ ਕਰਦਾ ਨਾ ਉਹ ਸਭ ਤੋਂ ਨੀਵੇਂ ਲੈਵਲ ਦੀ ਸੇਵਾ ਹੈ ਜਿਹੜੇ ਕੋਈ ਹੱਥਾਂ ਨਾਲ ਸੇਵਾ ਕਰਦੇ ਆ ਦਿਲ ਨਾਲ ਸੇਵਾ ਕਰਦੇ ਆ ਉਹਦਾ ਮਾਇਆ ਦੀ ਸੇਵਾ ਦੇ ਵਾਲਾ ਮੁਕਾਬਲਾ ਨਹੀਂ ਕਰ ਦੇਖੇ ਪਰ ਸਭ ਤੋਂ ਅਸੀਂ ਤਾਂ ਬਸ ਥੋੜੀ ਦੇਰ ਲਈ ਆਉਨੇ ਆ ਤਾਂ ਮਾੜਾ ਮੋਟਾ ਤਿਲ ਫੁੱਲ ਜੋ ਵੀ ਮਾਇਆ ਦੀ ਕੋਈ ਅਸੀਂ ਸੇਵਾ ਕਰਦੇ ਹਾਂ ਸਭ ਤੋਂ ਨੀਵੇਂ ਲੈਵਲ ਦੀ ਸੇਵਾ ਹੈ ਤੁਹਾਨੂੰ ਪਰਮਾਤਮਾ ਨੇ ਬਹੁਤ ਵੱਡੀ ਜਿਹੜੀ ਆਪਣੇ ਤੁਸੀਂ ਹੱਥੀ ਆਪਣੇ ਮਨ ਨਾਲ ਸੇਵਾ ਕਰਦੇ ਹੈਗੇ ਉਹ ਸਭ ਤੋਂ ਵੱਡੀ ਸੇਵਾ ਕਰਦੇ ਇੱਕ ਬਈ ਜਿੱਥੇ ਨਾ ਬੱਚੀਆਂ ਰਹਿ ਰਹੀਆਂ ਨੇ ਜਿੱਥੇ ਅੰਦਰ ਕਲਾਸਾਂ ਲੱਗਦੇ ਨੇ ਪੜ੍ਹਦੇ ਨੇ ਬੱਚੇ ਸੌਂਦੇ ਵੀ ਨੇ ਉੱਥੇ ਨਾ ਪੰਜਾਬੀ ਵਰਨ ਵਾਲਾ ਦੇ ਬੜੀ ਖੂਬਸੂਰਤ ਸਾਡਾ ਜਿਹੜਾ ਮਤਲਬ ਕਹਿ ਲਈਏ ਤੁਸੀਂ ਕੁਝੇ ਜਿ ਸਮੁੰਦਰ ਸਮਾਇਆ ਹੋਇਆ ਉੱਥੇ ਉਹਨਾਂ ਦੇ ਭਾਈ ਚਾਹੇ ਭਾਈ ਵੀਰ ਸਿੰਘ ਨੇ ਚਾਹੇ ਭਾਈ ਕਣੀਆ ਜੀ ਨੇ ਚਾਹੇ ਮਦਰ ਉਹਨਾਂ ਸਾਰੰ ਦਾ ਜ਼ਿਕਰ ਕਿ ਕਮਰੇ ਜਿਹਦੇ ਵਿੱਚ ਇਹ ਆਈਡੀਆ ਤੁਹਾਡਾ ਸੀ ਇਹ ਤੇ ਪਿੱਛੇ ਇਹ ਸਾਡੀ ਟੀਮ ਦਾ ਸੀਗਾ ਜੀ ਆਈਡੀਆ ਬਾਕੀ ਸਾਡੀਆਂ ਧੀਆਂ ਦਾ ਬਾਕੀ ਜਦੋਂ ਆਪਾਂ ਜਿਹੜੇ ਰਾਹ ਤੁਰਦੇ ਆਂ ਜੀ ਮਹਾਰਾਜ ਆਪਣੇ ਆਪ ਹੀ ਰਾਹ ਦਿਖਾਉਂਦੇ ਆਂ ਫਿਰ ਤੇ ਇਹ ਸਾਨੂੰ ਇਸੇ ਤਰ੍ਹਾਂ ਹੀ ਅਕਲ ਸੋਚੀ ਮਹਾਰਾਜ ਨੇ ਇਸ ਮੱਤ ਬਖਸ਼ੀ ਆ ਧੀਆਂ ਦੇ ਕਮਰੇ ਤੁਸੀਂ ਵੀ ਅੱਜ ਜਾ ਕੇ ਆਏ ਹੋ ਦੇਖ ਕੇ ਆਏ ਹੋ ਕਿ ਅਸੀਂ ਕੋਸ਼ਿਸ਼ ਕੀਤੀ ਆ ਵੀ ਉਹ ਬੱਚੀਆਂ ਆਪਣੇ ਆਲੇ ਦਾਲੇ ਔਰੇ ਨੂੰ ਵੀ ਇਸ ਤਰ੍ਹਾਂ ਮਹਿਸੂਸ ਕਰਨ ਉਹਨਾਂ ਚ ਪੋਜ਼ਿਟਿਵਿਟੀ ਆਵੇ ਜੀ ਸੋ ਭਾਜੀ ਰਨ ਬਹੁਤ ਧੰਨਵਾਦ ਭਾਜੀ ਰਨ ਕਿਉਂਕਿ ਇਹਨਾਂ ਦੇ ਬੇਟਾ ਜਿਹੜਾ ਉਹ ਢਿੱਲੇ ਨੇ ਥੋੜੇ ਉਹਨਾਂ ਦੀ ਸਿਹਤ ਨਹੀਂ ਠੀਕ ਇਹਨਾਂ ਨੇ ਹਸਪੀਟਲ ਜਾਣਾ ਨਹੀਂ ਤੇ ਗੱਲਾਂ ਤੁਹਾਡੇ ਨਾਲ ਹੋਰ ਵੀ ਬਹੁਤ ਕਰਨੀਆਂ ਸਨ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਵੈਰੀ ਥੈਂਕ ਯੂ ਸ਼ੁਕਰੀ